ਉਹ ਕਹਿੰਦੇ ਵੀ 15-1500 ਰੁਪਏ ਚੜੇਗੇ ਨਹੀਂ ਆਇਆ ਕਰੋਗਾ ਤੇ ਸਾਨੂੰ 15-1500 ਰੁਪਏ ਦਿੱਤਾ ਵੀ ਘੱਟੋ-ਘੱਟ ਮਹੀਨੇ ਬਾਅਦ ਉਹਦੀ ਮੰਮਾ ਫੜਾ ਕੇ ਗਏ ਆ ਸਰ ਮੇਰਾ ਨਾਮ ਗੁਰਪ੍ਰੀਤ ਹੈ ਸਪੈਦਾ ਬਸਤੀ ਦੇ ਰਹਿਣ ਵਾਲਿਆਂ ਤੇ ਬੱਬੂ ਕੌਰ ਤੇ ਗੁਰਪ੍ਰੀਤ ਸਿੰਘ ਬਸਤੀ ਜੀ ਰਹਿੰਦਿਆਂ ਸੇ ਸੇਮ ਤਾਂ ਜਿਵਾਈ ਹੈਗਾ ਉਹ ਕਹਿੰਦੇ ਵੀ ਮੋਦੀ ਸੀ ਸਾਫ ਦੀ ਸਪੀਮ ਆਈ ਆ ਤੇ ਵੀ ਤੁਸੀਂ ਖਾਤੇ ਖਲਵਾ ਲਓ ਤੇ ਅਸੀਂ ਸਾਰੇ ਮੱਲਿਆ ਵਾਲਿਆਂ ਨੇ ਖਾਤੇ ਖਲਵਾ ਲੇ ਤੇ ਉਹ ਕਹਿੰਦੇ ਵੀ 15-1500 ਰੁਪਏ ਚੜ੍ਹੇਗੇ ਨਹੀਂ ਆਇਆ ਕਰੋਗੇ ਤੇ ਸਾਨੂੰ 15-1500 ਰੁਪਏ ਦਿੱਤਾ ਵੀ ਘਟੂ ਘਟ ਮਹੀਨੇ ਬਾਅਦ ਉਹਦੀ ਮੰਮਾ ਫੜਾ ਕੇ ਗਏ ਆ ਤੇ ਉਹ ਕਹਿੰਦੇ ਐਫਸੀਆਈ ਬੈਂਕ 'ਚੋ ਸਰ ਵੀ ਆਈ ਸੀ ਦੋ ਨਾਲ ਤੇ ਦੋਵੇਂ ਜਾਣੀ ਇਹ ਸੀ ਨਾਲ ਜਦੋਂ ਸਾਡੇ ਖਾਤੇ ਖੁੱਲੇ ਆ ਬੱਬੂ ਕੋਰ ਦੇ ਘਰੇ ਖਾਤੇ ਖੁੱਲੇ ਆ ਹੁਣ ਹੋਇਆ ਕੀ ਫਿਰ ਹੁਣ ਸਰ ਗੁਰਗੋਂ ਦੀ ਪੁਲਿਸ ਆਈ ਸੀ ਸਾਡੇ ਇੱਕ ਮੈਂਬਰ ਤੇ ਤੇ ਉਹ ਕਹਿੰਦੇ ਵੀ ਤੁਹਾਡਾ ਇੰਨਾ ਇੰਨਾ ਪੈਸਿਆਂ ਦਾ ਲੈਣ ਦੇਣ ਹੋਇਆ ਵੀ ਕਿਨੇ ਹੋਇਆ ਅਸੀਂ ਸਰ ਬੈਂਕ ਚ ਗਏ ਬੈਂਕ ਵਾਲੇ ਕਹਿੰਦੇ ਵੀ ਇਹ ਸਾਨੂੰ ਨਹੀਂ ਪਤਾਗਾ ਇਹ ਬੱਬੂ ਤੇ ਗੁਰਪ੍ਰੀਤ ਤੇ ਕਾਰਵਾਈ ਕਰੋ ਓਕੇ ਤੇ ਤੁਹਾਡੇ ਜਿਹੜੇ ਏਟੀਐਮ ਕਿੱਥੇ ਸੀਗੇ ਏਟੀਐਮ ਸਰ ਸਾਨੂੰ ਨਹੀਂ ਦਿੱਤੇ ਸਾਨੂੰ 9ਵੇਂ ਮਹੀਨੇ 10ਵੇਂ ਮਹੀਨੇ ਕਾਪੀਆਂ ਦਿੱਤੀਆਂ ਅਸੀਂ ਜਦੋਂ ਕਾਪੀ ਪੁੱਛਦੇ ਸੀਗੇ ਕਹਿ ਰਹਿੰਦੇ ਸੀਗੇ ਵੀ ਤੁਹਾਡੇ ਕਿਹੜੇ ਵਿੱਚ ਪੈਸੇ ਜਮ੍ਹਾਂ ਕਰਾਇਆ ਜਿਹੜੇ ਤੁਸੀਂ ਕਢਵਾਉਣੇ ਆ ਤੇ ਜਦੋਂ ਫਿਰ ਉਹ ਮੁੰਡੇ ਤੇ ਪੁਲਿਸ ਆ ਕੇ ਗੜਗਾਉਂਦੀ ਉਹ ਤੋਂ ਬਾਅਦ ਅਸੀਂ ਸਾਨੂੰ ਉਹਨਾਂ ਨੇ ਕਾਪੀਆਂ ਦਿੱਤੀਆਂ ਤੇ ਅਸੀਂ ਬੈਂਕ ਗਏ ਉਹ ਕਹਿੰਦੇ ਕਿ ਤੁਹਾਡੇ ਖਾਤੇ ਦੇ ਵਿੱਚ ਲੈਣ ਦੇਣ ਬਹੁਤ ਜ਼ਿਆਦਾ ਹੋਇਆ ਪਿਆ ਫਿਰ ਅਸੀਂ ਸਾਰਾ ਐਸਐਸਪੀ ਦੇ ਵੀ ਗਏ ਆ ਉਹਨਾਂ ਨੇ ਐਸਐਸਪੀ ਨੇ ਉਹਨਾਂ ਨੂੰ ਸਾਈਬਰ ਵਾਲਿਆਂ ਨੂੰ ਦੇਤੀ ਉਹ ਕਹਿੰਦੇ ਵੀ ਤੁਸੀਂ ਗੜਗੌ ਜਾਓ ਸਾਰੇ ਉਦੋਂ ਬਾਅਦ ਸਾਰਾ ਅਸੀਂ ਫੇਰ ਐਸਐਸਪੀ ਦੇ ਗਏ ਉੱਤੇ ਤੁਹਾਡੇ ਖਾਤਿਆਂ 'ਚ ਪਤਾ ਲੱਗਿਆ ਤੁਸੀਂ ਜਿਹੜੇ ਸਟੇਟਮੈਂਟ ਵੇਖੀ ਕਿੱਥੇ ਗਏ ਪੈਸੇ ਜਾਂ ਕਿੱਧਰ ਆਏ ਸਾਨੂੰ ਪਤਾ ਨਹੀਂ ਹੁੰਦਾ ਇਹ ਕਹਿੰਦੇ ਆ ਵੀ ਉਹਨਾਂ ਦਾ ਕਹਿਣਾ ਇਹ ਆ ਵੀ ਉਹ ਦबई ਚ ਗਏ ਜਾਂ ਪੈਸੇ ਦਾ ਲੈਣ ਦੇਣ ਸਾਨੂੰ ਇਸ ਬਾਰੇ ਕੋਈ ਪਤਾ ਨਹੀਂ ਲੱਗਦਾ ਸੱਚ ਹੁਣ ਮੰਗ ਕੀ ਕਰਦੇ ਹੋ ਤੁਸੀਂ ਮੰਗ ਸਾਨੂੰ ਇਹ ਹੀ ਆ ਵੀ ਸਾਡੇ ਤੇ ਕੋਈ ਕਾਰਵਾਈ ਨਾ ਹੋਵੇ ਜਿਹੜੇ ਅਪਰਾਧੀ ਉਹਨਾਂ ਹੋਣੀ ਚਾਹੀਦੀ। ਉਸ ਤੋਂ ਸਾਡੇ ਮੇਰਾ ਨਾਮ ਮਨਦੀਪ ਕੌਰ। ਹਾਂਜੀ। ਸਾਡੇ ਬੱਬੂ ਕੌਰ ਨੇ ਖਾਤੇ ਖਲਵਾਏ ਸੀ। ਬੱਬੂ ਨੇ ਤੇ ਗੁਰਪ੍ਰੀਤ ਨੇ। ਕਿਹੜੇ ਬੈਂਕ ਦੇ ਸੀਗੇ? ਐਸਐਸਬੀ ਬੈਂਕ ਦੇ। ਤਾਂ ਅੱਛਾ ਹੋਇਆ ਕੀ ਦੀ? ਉਹਦੇ ਵਿੱਚ ਸਾਨੂੰ ਇਹਨਾਂ ਨੇ ਕਿਹਾ ਸੀ ਵੀ ਮੋਦੀ ਸਾਹਿਬ ਦੇ ਖਾਤੇ ਆ ਤੇ ਇਹਦੇ ਵਿੱਚ ਇਹਨਾਂ ਨੇ ਕਿਹਾ ਸੀ ਸਾਨੂੰ ਤੁਹਾਨੂੰ 15-1500 ਰੁਪਏ ਆਇਆ ਕਰੂਗਾ। ਓਕੇ। ਤੇ ਸਾਨੂੰ ਇਹਨਾਂ ਨੇ 15-1500 ਰੁਪਏ ਦਿੱਤਾ ਵੀ ਹੈ। ਓਕੇ। ਤੇ ਇਹਨਾਂ ਨੇ ਸਾਨੂੰ ਇਹ ਕਿਹਾ ਸੀ ਵੀ ਤੁਸੀਂ ਖਾਤੇ ਖਲਵਾ ਲਓ ਤੇ ਇਹਨਾਂ ਨੇ ਸਾਨੂੰ ਕਾਪੀਆਂ ਤੇ ਸਾਡੀਆਂ ਬੈਂਕਰੀਆਂ ਕਾਪੀਆਂ ਸਾਰਾ ਕੁਝ ਸਾਡੇ ਕੋਲ ਲੈ ਗਏ ਸੀ। ਤੇ ਸਾਨੂੰ ਇਹਨਾਂ ਨੇ ਕੁਝ ਨਹੀਂ ਦਿੱਤਾ ਇਹ ਅਸੀਂ ਇਹਨਾਂ ਤੋਂ ਕਾਪੀਆਂ ਮੰਗਦੇ ਸੀ ਇਹਨਾਂ ਨੇ ਕਾਪੀਆਂ ਨਹੀਂ ਸਰਨ ਦਿੱਤੀਆਂ ਇਹਨਾਂ ਨੇ ਓਕੇ ਹੁਣ ਜਦੋਂ ਵੇਖੇ ਖਾਤੇ ਤੇ ਹੋਇਆ ਕਿ ਜਦੋਂ ਪੁਲਿਸ ਆਈ ਸਾਡੇ ਜਦੋਂ ਖਾਤਾ ਦੇ ਵਿੱਚ ਵੇਖਿਆ ਜੀ ਸਾਡੇ ਤੇ ਇਹਨਾਂ ਨੇ ਐਂਟਰੀਆਂ ਆਈਆਂ ਸੀ ਅਸੀਂ ਅਸੀਂ ਤਾਂ ਸਿਰਫ ਸਟੇਟਮੈਂਟ ਕਢਵਾਈ ਜਾ ਕੇ ਕਾਪੀਆਂ ਜੀ ਤੇ ਉੱਥੇ ਕਾਪੀਆਂ ਦੇ ਉੱਤੇ ਸਾਡੀਆਂ ਤੇ 3-3 ਲੱਖ ਦੀ 4-4 ਲੱਖ ਦੀਆਂ ਐਂਟਰੀਆਂ ਆਈਆਂ ਵੀ ਆ ਜਿਹਦੇ ਵਿੱਚ ਸਾਡੇ ਤੇ ਸਾਨੂੰ ਪਤਾ ਵੀ ਨਹੀਂ ਸੀ ਅਸੀਂ ਗਰੀਬ ਬੰਦੇ ਹੈਗੇ ਅਸੀਂ ਇਹਨਾਂ ਨੇ ਇੰਨਾ ਪੈਸਾ ਸਿੱਥੋਂ ਭਰਾਂਗੇ ਤੇ ਸਾਡੀ ਤਾਂ ਵੱਧ ਤੋਂ ਵੱਧ ਮੋਦੀ ਮੂਰੇ ਇਹਦਾ ਕੁਰੀਕੁਆਰ ਹੋਇਆ ਸੀ ਵੀ ਸਾਨੂੰ ਇਨਸਾਫ ਮਿਲੇ ਤੇ ਸਾਨੂੰ ਵੀ ਸਾਨੂੰ ਜਿੰਨੇ ਵੱਤ ਉਹ ਜਿਹੜੇ ਅਪਰਾਧੀ ਉਹਨਾਂ ਨੂੰ ਜਿਹੜਾ ਬੰਦਾ ਵਿੜੰਗਾ ਦਾ ਉਹਨੂੰ ਜੇਲ੍ਹ ਵਿੱਚ ਰੱਖਿਆ ਜਾਂਦਾ ਹੈ ਸੰਗਾਈ ਤੇ ਬੱਬੂ ਕੌਰ ਨੇ ਤੇ ਗੁਰਪ੍ਰੀਤ ਨੇ ਸਾਡੇ ਹੱਥੇ ਖੜਾਏ ਹੈ ਜੀ ਮਲਾਜ਼ਮ ਸਦਾ ਦੇ ਲੈ ਪਿਛੇ ਕਿੰਨੇ-ਕਿੰਨੇ ਪੈਸੇ ਦਿੱਤੇ ਖਾਤੇ ਕੀ ਕਹਿੰਦੇ ਸੀ ਖਾਤੇ ਖੋਲੇ ਕਿਵੇਂ ਤੇ 15-1500 ਰੁਪਿਆ ਕੰਨ 스ਕੀਮ ਆਇਆ ਕਰੋ ਮੋਦੀ ਦੀ ਅੱਛਾ ਸਾਨੂੰ 10000 ਆਕਦਾ ਤਾਂ ਕਿ ਹੋਇਆ ਕੀ ਹੁਣ ਕੀ ਹੋਇਆ ਹੈਗਾ ਸਾਡੇ ਨਾਲ ਐਡਾ ਵੱਡਾ ਫਰਾਡ ਹੋਇਆ ਗਾ ਸਾਡੇ ਨਾਲ ਨਿصاف ਹੋਣਾ ਚਾਹੀਦਾ ਕੀ ਹੋਇਆ ਕੀ ਤੁਹਾਡੇ ਖਾਤਿਆਂ ਚ ਤੁਸੀਂ ਪਤਾ ਕੀਤਾ ਉਹ ਬਾਹਰ ਲੋ ਪੈਸਾ ਪਾ ਆਠੇ ਕਢਾਇਆ ਪਤਾ ਨਹੀਂ ਨੇ ਕਢਾਇਆ ਏਟੀਐਮ ਉਟੀਐਮ ਤੁਹਾਨੂੰ ਦਿੱਤੇ ਸੀ ਕਿ ਉਹਨਾਂ ਨੂੰ ਹਾਂਜੀ ਮੈਨੂੰ ਨਾ ਕਾਪੀ ਮੇਰੀ ਨਾ ਏਟੀਐਮ ਮਿਲਿਆ ਨਹੀਂ ਓਕੇ ਤੇ ਤੁਸੀਂ ਬੈਂਕ ਗਏ ਹੋਣ ਹਾਂਜੀ ਗਏ ਸੀ ਬੈਂਕ ਵਾਲੇ ਕੀ ਕਹਿੰਦੇ ਬੈਂਕ ਵਾਲਿਆਂ ਦੇ ਤੁਸੀਂ ਬਾਈਕ ਦਾ ਸਟੇਟਮੈਂਟਾ ਕੱਢ ਦਿੰਦੇ ਆ ਉਹ ਤਾਂ ਜੀ ਬਸ ਓਕੇ ਬਾਕੀ ਉਹ ਸਾਨੂੰ ਕੋਈ ਨਹੀਂ ਆਣੀ ਰਹਿੰਦੀ ਪੁਲਿਸ ਕੋਲੇ ਗਏ ਪੁਲਿਸ ਕੋਲੇ ਵੀ ਗਏ ਜੀ ਕੀ ਕਹਿੰਦੇ ਉੱਥੇ ਵੀ ਦੇ ਕੇ ਆਇਆ ਕਿ ਸਰਪ੍ਰਾਹ ਵਾਲਿਆਂ ਕੋਲ ਵੀ ਇਤਿਬਾਰੇ ਦੇਣ ਕਿ ਕੀ ਓਕੇ ਇਸ ਵੀ ਜੀ ਹਾਂ ਜੀ ਮੇਰਾ ਨਾਮ ਗਗਨਦੀਪਾਈ ਸਾਥੀ ਕੀ ਹੋਇਆ ਕੀ ਆ ਸਾਰਾ ਜੀ ਇਹ ਜੀ ਸਾਡੇ ਮਹੱਲੇ ਦੇ ਵਿੱਚ ਨਾ ਜੀ ਦੂਜਾ ਸਹਿਕ ਸਿੰਘ ਦਾ ਜਵਾਈ ਰਹਿੰਦਾ ਜੀ ਗੁਰਪ੍ਰੀਤ ਸਿੰਘ ਤੇ ਬੱਬੂ ਕੌਰ ਇਹਨਾਂ ਨੇ ਖਾਤੇ ਖਲਵਾਏ ਚੁੱਕੀ ਆ ਇਹ ਕਹਿੰਦੇ ਵੀ ਮੋਦੀ ਵਾਲੀ ਸਕੀਮ ਆ ਤੇ ਤੁਹਾਡੇ ਖਾਤੇ 'ਚ 1500 ਰੁਪਏ ਮਹੀਨਾ ਆਇਆ ਕਰੂਗਾ ਕਿਹੜੇ ਬੈਂਕ ਦੇ ਖਾਤੇ ਸੀ ਐਚਪੀਏ ਜ ਕੋੜਕੂਰਾ ਰੋਡ ਤੇ ਹੀ ਬੈਂਕ ਹੈ ਓਕੇ ਜੀ ਤੇ ਹੋਇਆ ਕੀ ਇਹਨਾਂ ਨੇ ਸਾਡੇ ਖਾਤੇ ਖਲਵਾਤੇ ਕਹਿੰਦੇ ਵੀ ਮੋਦੀ ਵਾਲੀ ਸਕੀਮ ਆ ਤੇ ਤੁਹਾਨੂੰ 1500 ਰੁਪਏ ਆਇਆ ਕਰੂਗਾ ਤੁਹਾਡੇ ਖਾਤੇ 'ਚ ਹੂੰ ਹੂੰ ਤੇ ਸਾਡੇ ਖਾਤੇ ਖਲਵਾਤੇ ਹੀ ਇਹਨਾਂ ਨੇ ਤੇ ਸਾਨੂੰ ਕੋਈ ਪੈਸਾ ਖਾਤੇ 'ਚ ਨਹੀਂ ਦਿੱਤਾ ਕਾ ਤੇ ਸਾਨੂੰ 100000 ਰੁਪਏ ਇਹਨਾਂ ਨੇ ਉਨ ਨਗਦ ਦਿੱਤੇ ਸੀ ਤੇ ਉਸ ਤੋਂ ਬਾਅਦ ਸਾਡੇ ਘਰੇ ਗੜਕਾਵਾ ਦੀ ਪੁਲਿਸ ਆ ਗਈ ਟਾਈਮ ਪਹਿਲੇ ਵੀ 3 ਮਹੀਨਾ ਪਹਿਲਾ ਤੇ ਉਹ ਗੜਕਾਵਾ ਦੀ ਪੁਲਿਸ ਆ ਗਈ ਤੇ ਉਹ ਸਾਡੇ ਨੂੰ ਕਹਿੰਦੇ ਵੀ ਤੁਹਾਡੇ ਖਾਤਿਆਂ ਦੇ ਵਿੱਚ ਵੀ ਗਰਨਦੀਪ ਕੌਣ ਆ ਮੈਂ ਤੇ ਘਰੇ ਪੰਚਾਇਤ ਦੀ ਬੇਨ ਇਲਾਕਤ ਪਿਆ ਹੈ ਇਹ ਦੇ ਤੇ ਤੇ ਇਹਨਾਂ ਨੂੰ ਜਦੋਂ ਜਾ ਕੇ ਕਿਹਾ ਵੀ ਆਇਆ ਕਰਕੇ ਵੀ ਤੇ ਖਾਤੇ ਖਲਾਏ ਤੇ ਵੀ ਸਰ ਵੀ ਆ ਕਰ ਵੀ ਕਰੋ ਬੰਦੇ ਇਤੋਂ ਆਪ ਦਾ ਪੈਸਾ ਲਾ ਕੇ ਨਿਪਟ ਲਾਂਗੇ ਇਹ ਵੀ ਕੋਈ ਕੁਝ ਵੀ ਕਰ ਸਕਦੇ ਇੱਥੇ ਤੁਹਾਨੂੰ ਖਾਤੇ ਖਲਾ ਕੇ ਏਟੀਐਮ ਦਿੱਤਾ ਸੀ ਉਹਨਾਂ ਨੇ ਤਾਂ ਕੁਝ ਹਾਂਜੀ ਸਰ ਜੀ ਕੋਈ ਨਹੀਂ ਇਹਨਾਂ ਨੇ ਏਟੀਐਮ ਨਹੀਂ ਦਿੱਤਾ ਮੈਂ ਤਾਂ ਕਾਪੀ ਹੀ ਨਹੀਂ ਦਿੱਤੀ ਓਕੇ ਤੇ ਬੈਂਕ ਜਿਹੜਾ ਹੈਗਾ ਬੈਂਕ ਵਾਲੇ ਨਾਲ ਆਏ ਸੀ ਕਿ ਕੱਲੇ ਉਹ ਆਏ ਸੀਗੇ ਜਿਹੜੇ ਖੋਲ ਗਏ ਇਹਨਾਂ ਨੇ ਦੋ ਬੰਦੇ ਸਦਾਏ ਸੀਗੇ ਬੈਂਕ ਚੋਂ ਅੱਛਾ ਬੈਂਕ ਦੇ ਮੁਲਾਜ਼ਮ ਆਏ ਸੀ ਹਾਂਜੀ ਉਕੇ ਤੇ ਹੁਣ ਪੁਲਿਸ ਕੀ ਕਹਿੰਦੀ ਹੈ ਕਿ ਪੈਸੇ ਕਾਂਦੇ ਆਏ ਆ ਉਹਦੇ ਚ ਜਾਂ ਕੁਛ ਹੋ ਜਾ। ਪੁਲਸਾਂ ਨਹੀਂ ਹੈ ਜੀ ਵੀ ਇਹ ਜਾਂ ਉੱਥੋਂ ਪਿਆ ਜੀ ਦੰਬਈ ਦਾ ਪੈਸਾ। ਹੂੰ ਹੂੰ ਤੇ ਵੀ ਇਹ ਤਾਂ ਦੂਜਾ ਵੀ ਉਹਨਾਂ ਨੇ ਤਾਂ ਵੀ ਯਾਨੀ ਕਿ ਮੈਨੂੰ ਦੂਚੀ ਮਾਰ ਲਈ ਮੇਰੇ ਨਾਂ ਤੇ ਆਇਆ ਘਟਤਾ ਹੀ। ਤੇ ਇਹਨਾਂ ਨੂੰ ਕਹੀਦਾ ਵੀ ਤੁਸੀਂ ਵੀ ਸਾਡੀ ਗੱਲ ਬਾਤ ਉਹਨੂੰ ਇਹ ਕਹਿੰਦੇ ਸੀ ਨਹੀਂ ਸੁਣ ਸਕਦੇ ਕੁਝ ਵੀ। ਕਰ ਸਕਦੇ। ਲੋਕਲ ਕੋਈ ਪੁਲਿਸ ਨੂੰ ਦਿੱਤੀ ਸ਼ਿਕਾਇਤ ਉਹ ਕਰਦੀ ਹੈ ਜੀ ਐਸਐਸਪੀ ਦੇ ਦਫ਼ਤਰ ਵੀ ਦਿੱਤੀ ਹੈ ਜੀ। ਉਹਨਾਂ ਨੇ ਸਾਈਬਰ ਵਾਲਿਆਂ ਨੂੰ ਦਿੱਤੀ। ਸਾਈਬਰ ਵਾਲੇ ਕਹਿੰਦੇ ਵੀ ਤੁਸੀਂ ਉੱਥੇ ਗੜਗਾਉਂ ਜਾਓ। ਓਕੇ। ਤੇ ਆ ਇੱਕ ਹੁੰਦੀ 32 45 40 ਓਕੇ